ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਆਪਾਂ ਆਪਦੇ ਖੁਦ ਦੇ ਘਰੋਂ ਤੀਜਾ ਸੂਆ ਝੋਟੀ, ਮਹੀਨੇ ਤੋਂ ਉੱਪਰ, ਡੇਢ ਮਹੀਨੇ ਤੇ ਸਵਾ ਮਹੀਨੇ ਦੇ ਵਿੱਚ ਸੂਈ ਵੀ, ਮਗਰ ਆ ਗਿਆ ਕੱਟਾ ਮਿਲਕ ਅਪ ਆ, ਸਿੰਗ ਸੁੰਗ ਪੂਰਾ ਵਧੀਆ ਝੋਟੀ ਦਾ। ਤੇ ਬਾਕੀ ਦੀ ਗੱਲ ਆਪਾਂ ਕਰਾਵਾਂਗੇ ਤੇਰੀ ਬੱਚੇ ਨਾਲ ਤੁਹਾਡੀ। ਆਜੋ ਜੀ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਇਹ ਕੀ ਡਿਟੇਲ ਆ ਪੁੱਤ ਝੋਟੀ ਦੀ?
ਇਹ ਝੋਟੀ ਜੀ ਤੀਜਾ ਸੂਆ ਸੂਈ ਆ।
ਹਾਂਜੀ।
ਇਹਦੇ ਮਗਰ ਵੀ ਕੱਟਾ ਗਾ।
ਠੀਕ ਆ ਜੀ।
ਤੇ ਵੀ ਇਹਦੇ ਥੱਲੇ 9 ਲੀਟਰ ਦੁੱਧ ਜਮਾ ਰੈਡੀ ਆ।
ਸੀਲ ਸੂਲ ਪੂਰੀ ਆ?
ਹਾਂਜੀ, ਪੂਰੀ ਸੀਲ।
ਹੱਥ ਹੁੱਥ ਫੇਰ ਦੇ। ਚੱਲ ਆ ਜਾ, ਨਾਮ ਐਡਰੈਸ ਬੋਲ ਦੇ ਪੁੱਤ।
ਨਾਮ ਡੈਡੀ ਜੀ ਗੁਰਵੀਰ ਕੌਰ ਹੈ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈ ਜਾਂਦੀ ਹੈ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ, ਸਲਾਬਤਪੁਰਾ।
ਅੱਛਾ।
ਤੇ ਜਿਹੜੀ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਠੀਕ ਆ, ਤੇ ਕੱਢ ਬਾਹਰ ਇਹਨੂੰ, ਤੋਰ ਕੇ ਦਿਖਾਈਏ। ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਦੁੱਧ 9 ਲੀਟਰ ਵੱਧ ਜੂਗੀ ਵੀਰੇ ਦੁੱਧ ਤਾਂ, ਹਜੇ ਆਪਣੀ ਸੇਵਾ 'ਚ ਤਾਂ ਆਈ ਨਹੀਂ ਇਹ। ਤੇ ਤੜਕੇ ਵੀ ਆਪਾਂ ਚੋ ਲਈ, ਕੱਲ੍ਹ ਆਥਣੇ ਵੀ ਚੋ ਲਈ। ਖਿੱਚ ਲੈ ਨਹੀਂ, ਬਸ ਖੁੱਲ ਜੂਗੀ। ਚਲੋ ਜੀ, ਆਹ ਦੇਖੋ ਫੇਸ ਕੁਆਲਿਟੀ ਮੋਹਰਾ 'ਚ ਆ ਗਈ, ਕਰੋ ਚੈੱਕ। ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਪੂਰੀ ਚੰਗੀ ਸੀਲ ਸੂਲ, ਬੱਚੇ ਖੋਲੀ ਫਿਰਦੇ, ਇੱਕ ਨੰਬਰ ਆ। ਕਰ ਲਈ ਮਾੜੀ ਜੀ ਹੌਲੀ। ਆ ਦੇਖੋ ਜੀ, ਪੂਰੀ ਚੰਗੀ ਝੋਟੀ, ਤੀਜਾ ਸੂਆ ਆ ਗਿਆ, ਮਗਰ ਮਿਲਕ ਅਪ ਕੱਟਾ ਆ ਗਿਆ। ਲੈ ਚੱਲ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂ। ਆਹ ਦੇਖੋ, ਲੇਵਾ ਕਰੋ ਚੈੱਕ, ਥਣ ਕੱਲਾ ਕੱਲਾ ਕਰੋ ਚੈੱਕ, ਇੱਕ ਨੰਬਰ। ਇੱਧਰ ਦੀ ਮੈਂ ਤੁਹਾਨੂੰ ਥਣ ਇਹਦਾ ਕਰਾਉਣਾ ਚੈੱਕ ਵੀਰੇ। ਆਹ ਦੇਖੋ ਮੂਹਰਲੀ ਸਾਈਡੋਂ ਫੇਸ ਕੁਆਲਿਟੀ ਦੇਖੋ। ਆਹ ਆਪਣਾ ਐਡਰੈਸ ਆ ਵੀਰੇ, Dhillon dairy Farm Bathinda, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਬਤਪੁਰਾ। ਆਹ ਦੇਖੋ ਜੀ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂ। ਛੱਡ ਪੁੱਤ ਬੱਚਾ। ਇੱਕ ਨੰਬਰ ਝੋਟੀ ਆ ਤੇ ਕੱਦ ਕਾਠ ਪੂਰਾ ਵਧੀਆ ਵੀਰੇ, ਕੋਈ ਛੋਟੀ ਨਹੀਂ ਹੈਗੀ। ਚੋ ਕੇ ਲੈ ਜਾ ਕਰੋ, ਮੁੜ ਕੇ ਨਾ ਵੀਰ ਬਣ ਕੇ ਦਿਆ ਕਰੋ ਲਾਂਭਾ। ਕਈ ਵਾਰੀ ਪਸ਼ੂ ਤੁਹਾਡੇ ਕੋਲ ਜਾ ਕੇ ਦੁੱਧ ਘੱਟ ਜੇ, ਫਿਰ ਉਹ ਆਪਣੇ ਵੱਸ ਦੀ ਗੱਲ ਨਹੀਂ ਹੁੰਦੀ ਗੀ। ਆ ਬੱਚਾ ਚਾਹੁੰਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਆ ਦੇਖ ਲਓ ਵੀਰੇ, ਬੱਚਾ ਆਪਾਂ ਦਿੱਤਾ ਬੰਨ੍ਹ, ਪਸਮਾ ਦੇਖ ਲਓ। ਇਹ ਚੱਲੀ ਜਾਂਦਾ ਨਾ ਪੁੱਤ। ਆ ਦੇਖੋ, ਪਸਮਾ ਦਿਖਾ ਦੇ ਸਮਾਰ ਚਾਰੇ ਥਣਾਂ ਨਿਕਲਵਾ। ਦੇਖੋ ਜੀ, ਐ ਪਿਆ ਗਾਜਰਾਂ ਵਰਗੇ ਥਣ। ਦੇਖੋ ਜੀ, ਸਮਾਰ ਕੇ ਦੇਖ ਲਓ, ਕਰ ਲਓ ਚੈੱਕ, ਕੋਈ ਘਾਟ ਨਾ ਰਹੇ। ਇਹ ਵੀ ਆਨਲਾਈਨ ਮੰਗਾਉਣੀ ਹੁੰਦੀ ਹੈ। ਆ ਦੇਖੋ, ਹੁਣ ਵੀਰੇ ਇਹਦੇ 'ਚ ਕੀ ਸ਼ੱਕ ਦਾ ਕੋਈ ਰਹਿ ਨਹੀਂ ਹੁੰਦੀ, ਆਪਾਂ ਕਿਹੜਾ ਕੈਮਰਾ ਰੋਕ ਕੇ ਬਣਾਉਣੇ ਆ। ਤੇ ਦੂਜੀ ਗੱਲ ਆ ਗਈ ਵੀਰੇ ਮੁੱਲ ਦੀ। ਮੁੱਲ ਜਾਇਜ਼ ਹੋਊਗਾ, ਫੋਨ ਤੇ ਹੋਊਗਾ। ਤੇ ਜੇ ਤਾਂ ਆਪਾਂ ਤੁਹਾਨੂੰ ਕਹੀਏ ਵੀ ਫੋਨ ਨਾ ਲਾਓ ਜਾਂ ਫੋਨ ਲਾਏ ਕੁਛ, ਤੁਸੀਂ ਮੁੱਲ ਪੁੱਛੋ, ਫੋਨ ਲਾਓ, ਕੋਈ ਗੱਲ ਨਹੀਂ। ਆ ਦੇਖੋ ਮੂਹਰਲੇ ਥਣਾਂ ਦੀਆਂ ਧਾਰਾਂ, ਖਾਲੀ ਬਾਲਟੀ ਨਹੀਂ ਦਿਖਾਈ ਤੇ ਪਰ ਮੂਹਰਲੇ ਥਣਾਂ ਦੀਆਂ ਧਾਰਾਂ ਆ ਗਈਆਂ, ਹੁਣ ਮਗਰਲਿਆਂ ਦੀਆਂ ਧਾਰਾਂ ਪਹਿਲਾਂ ਚੈੱਕ ਕਰਾ ਦਿੰਦੇ ਹਾਂ ਬਾਹਰ। ਆਹ ਦੇਖੋ ਵੀਰੇ।
ਮੱਖੀਆਂ ਬਾਹਲੀਆਂ ਵੀਰੇ। ਇੱਕ ਨੰਬਰ ਧਾਰ ਆ, ਪੋਲੀ ਮੋਟੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਵੀਰੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਧੰਨਵਾਦ ਤੁਹਾਡਾ ਮੇਰਾ ਸਾਥ ਦੇਣ ਲਈ ਵੀਰੇ। ਚੰਗੀਆਂ ਤੋਂ ਚੰਗੀਆਂ ਆਪਾਂ ਝੋਟੀਆਂ ਲਿਆਉਂਦੇ ਰਵਾਂਗੇ ਤੇ ਪਾਉਂਦੇ ਰਵਾਂਗੇ। ਦੁੱਧ ਤੁਹਾਡੇ ਮੂਹਰੇ ਆ ਜਾਣਾ ਜਿੰਨਾ ਕੁ ਹੈਗਾ। 9 ਕਿਲੋ ਤੋਂ ਵੱਧ ਭਾਉਂਦੀ ਹੋਵੇ, ਘੱਟ ਨਹੀਂ। ਕਹਾਉਣ ਵਾਲਾ ਭਾਉਂਦੀ 11 ਕਵਾ ਲਓ, ਕਹਿਣਾ ਨਹੀਂ ਪਰ ਆਪਾਂ। ਠੀਕ ਆ, ਆ ਕਰਾ ਦੀ ਨੇੜੇ ਤੋਂ ਸਮਾਰ ਕੇ ਚੈੱਕ ਕਰ ਧਾਰਾਂ ਪੂਰਾ ਮਗਰਲੇ ਥਣਾਂ ਨੂੰ। ਸੀਲ ਸੂਲ ਬਹੁਤ ਆ ਵੀਰੇ, ਬੱਚੇ ਖੋਲੀ ਫਿਰਦੇ ਆ। ਸੀਲ ਸਾਊ ਦਾ ਕੋਈ ਅੰਤ ਨਹੀਂ, ਬਸ ਬੱਚੇ ਨੂੰ ਮੂੰਹ ਲਵਾ ਕੇ ਬੰਨ ਦੇਣਾ। 1.25 ਮਹੀਨੇ ਦੀ ਸੂਈ ਵੀ ਆ ਗਈ। ਲੈ ਵੀਰੇ, ਇਕੱਠੇ ਥਣ ਮੁੱਕਿਆ ਜਮਾਂ। ਕਰੀ ਚੱਲਿਓ ਚੈੱਕ ਵੀਰੇ, ਵੀਡੀਓ ਨੂੰ ਛੱਡ ਕੇ ਨਾ ਜਾਓ, ਸਾਰੀ ਵੀਡੀਓ ਦੇਖ ਲਿਆ ਕਰੋ। ਹੁਣ ਆਪਾਂ ਕਰਦੇ ਹਾਂ ਮੂੰਹ ਲਿਖਣਾ ਇੱਕ ਵਾਰੀ। ਆਹ ਦੇਖੋ, ਟਾਈਮ ਟੂ ਟਾਈਮ ਚੋ ਕੇ ਲੈ ਜਾਓ। ਬਹੁਤ ਫੋਨ ਆਉਂਦੇ ਆ ਵੀਰੇ, ਤੇ ਪਸ਼ੂ ਤਾਂ ਆਪਣਾ 5-7 ਮਿੰਟ ਕੱਟਦਾ ਹੁੰਦਾ ਵੱਧ ਤੋਂ ਵੱਧ, ਤੇ ਅੱਧਾ ਘੰਟਾ। ਪੂਰੀ ਸੀਲ ਸਾਊ ਆ, ਪੂਰੀ ਚਾਰੂ ਆ, ਪੂਰਾ 1 ਰੁਪਏ ਦਾ ਨੁਕਸ ਨਹੀਂ। ਦੇਖ ਲਓ, ਸਿੰਗ ਸੁੰਗ ਦੀ ਬਹੁਤ ਸੋਹਣੀ ਆ, ਮੋਹਰਾ ਨਸਲ ਆ ਗਈ, ਬਰੀਕ ਚਮੜੀ ਦੀ ਆ ਗਈ, ਸਿੰਗਲ ਹੱਡੀ ਦੀ ਜਮਾ।
ਲੈ ਬਾਲਟੀ ਵੀਰੇ ਕੁੰਡਿਆਂ ਵਾਲਾ ਲਾਤੀ, ਕਰੀ ਚੱਲੋ ਚੈੱਕ। ਆ ਦੇਖ ਲਓ ਵੀਰੇ, ਚਵਾਈ ਦੇ ਹੋ ਜਮਾਂ ਵਿਹਲੀ ਆ ਝੋਟੀ। ਧਾਰਾਂ ਧੂਰਾਂ ਵੀ ਹੋਰ ਮਾਰ ਦੇਣ ਜਿਹੜੀਆਂ ਹੈਗੀਆਂ ਚਾਰ। ਬਾਲਟੀ ਦਿਖਾ ਦੇ ਹੱਥ ਮਾਰ ਕੇ ਨੇੜੇ ਹੋ ਕੇ, ਬੱਚਾ ਦਿਖਾ ਦੇ, ਸਿੰਗ ਸੂੰਗ ਦੁਬਾਰਾ ਫੇਰ ਦਿਖਾ ਦੇ। Dhillon dairy Farm ਦੇਖਣਾ ਜਾਂਦਾ ਸਾਰੇ ਵੀਰਾਂ ਦਾ ਐਂਡ ਤਾਈਂ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ ਜੀ।